ਧੂਰੀ ਤੋਂ ਸਾਬਕਾ ਕਾਂਗਰਸ ਦੇ ਐਮਐਲਏ ਦਲਬੀਰ ਸਿੰਘ ਗੋਲਡੀ ਵੱਲੋਂ 2027 ਦੀਆਂ ਚੋਣਾਂ ਨੂੰ ਲੈ ਕੇ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ। ਉਹਨਾਂ ਨੇ ਆਪਣੇ ਧੂਰੀ ਘਰ ਵਿਖੇ ਵਰਕਰਾਂ ਨਾਲ ਇੱਕ ਮੀਟਿੰਗ ਕੀਤੀ, ਜਿਸ ਵਿੱਚ ਧੂਰੀ ਦੇ ਕੁਆਰਡੀਨੇਟਰ ਗੁਰਮੇਲ ਸਿੰਘ ਮੌੜ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਵਰਕਰਾਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ। ਦਲਬੀਰ ਸਿੰਘ ਗੋਲਡੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ, ਅੱਜ ਦੀ ਮੀਟਿੰਗ ਦਾ ਮੁੱਖ ਮਕਸਦ 2027 ਦੀਆਂ ਚੋਣਾਂ ਨੂੰ ਲੈ ਕੇ ਹੈ, ਜਿਸ ਨੂੰ ਲੈ ਕੇ ਅੱਜ ਅਸੀਂ ਵਰਕਰਾਂ ਨਾਲ ਮੀਟਿੰਗ ਕੀਤੀ ਹੈ। ਹੋਰ ਕੀ ਕੁਝ ਕਿਹਾ ਦਲਬੀਰ ਸਿੰਘ ਗੋਲਡੀ ਨੇ, ਆਓ ਸੁਣਦੇ ਹਾਂ।
ਤਰਫੋਂ ਮੌੜ ਸਾਹਿਬ ਦਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ। ਉਹਨਾਂ ਤੋਂ ਬਾਅਦ ਮੌੜ ਸਾਹਿਬ ਦਾ ਔਰ ਸਾਰੀ ਸੰਗਤ ਦਾ ਐਮਐਲਏ ਸਾਹਿਬ ਵੀ ਧੰਨਵਾਦ ਕਰਨਗੇ। ਸੋ ਹੁਣ ਮੈਂ ਵਿਸ਼ੇਸ਼ ਤੌਰ ਤੇ ਬੇਨਤੀ ਕਰੂੰਗਾ ਗੁਰਮੇਲ ਸਿੰਘ ਜੀ ਮੌੜ ਨੂੰ ਵੀ ਉਹ ਮਾਈਕ ਤੇ ਆਉਣ ਔਰ ਆਪਣੀ ਵਿਚਾਰਧਾਰਾ ਸਾਡੇ ਅੱਗੇ ਰੱਖਣ।
ਅੱਜ ਆਪਾਂ ਗੋਲਡੀ ਦੀ ਵੀ ਡਿਊਟੀ ਇਹਦੇ ਪਿੰਡ ਦੇ ਵਿੱਚ ਆਮ ਵਰਕਰ ਵਜੋਂ ਲਾਉਣ ਆਏ ਹਾਂ। ਜਦੋਂ ਟਿਕਟਾਂ ਮੰਗਣ ਵਾਲੇ ਆਮ ਵਰਕਰ ਵਜੋਂ ਵਰਕਰਾਂ ਦੇ ਨਾਲ ਕੰਮ ਕਰਨਗੇ, ਵੀ ਬੰਦਾ ਹਾਰ ਜੂ। ਅੱਜ ਤੋਂ ਤੁਸੀਂ ਮੇਰੀ ਗੱਲ ਲਿਖ ਲਿਓ। ਤੁਸੀਂ ਮੈਥੋਂ ਸੀਨੀਅਰ ਵੀ ਬਹੁਤੇ ਬੈਠੇ ਹੋ, ਮੈਥੋਂ ਜੂਨੀਅਰ ਵੀ ਹੋਣਗੇ। ਜਦੋਂ ਆਪਾਂ ਬੂਥ ਕਮੇਟੀਆਂ ਬਣਾਤੀਆਂ।
ਆ ਸਮਾਂ ਨਿਕਲਿਆ, ਮੌਕੇ ਦਾ ਐਮਐਲਏ ਤਾਂ ਸ਼ਾਇਦ ਕਦੇ ਕਿਸੇ ਨੂੰ ਮਿਲਿਆ ਹੋਵੇ ਜਾਂ ਨਾ ਮਿਲਿਆ ਹੋਵੇ, ਮੈਂ ਤਾਂ ਤੁਹਾਡਾ ਛੋਟਾ ਭਰਾ ਇੱਥੇ ਹੀ ਹਾਜ਼ਰ ਹਾਂ, ਦਿਨ ਰਾਤ ਹਾਜ਼ਰ ਹਾਂ, ਕਿਉਂਕਿ ਮੈਂ ਤਾਂ ਜੰਮਿਆ ਉਰੇ ਆ, ਮਰਨਾ ਉਰੇ ਆ, ਮੇਰੀ ਕਰਮ ਭੂਮੀ ਆ ਧੂਰੀ, ਮੇਰੀ ਮਿੱਟੀ ਤੇ ਧੂਰੀ ਮੇਰਾ ਮਾਣ।
ਅੱਜ ਜਿਹੜੇ ਸਾਡੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਹਰੇਕ ਵਿਧਾਨ ਸਭਾ ਦੇ ਵਿੱਚ ਕੋਆਰਡੀਨੇਟਰ ਸਾਹਿਬਾਨਾਂ ਨੂੰ ਨਿਯੁਕਤ ਕੀਤਾ ਗਿਆ ਤੇ ਸਾਡੇ ਉਰੇ ਮੌੜ ਸਾਹਿਬ ਜਿਹੜੇ ਕੋਆਰਡੀਨੇਟਰ ਲਾਏ ਨੇ ਤੇ ਨਾਲ ਹੀ ਸੁਨਾਮ ਦੇ ਵਿੱਚ ਗੁਰਪਿਆਰ ਧੂਰਾ ਜੀ ਨੂੰ, ਸਾਡੇ ਧੂਰੀ ਨਾਲ ਸੰਬੰਧਿਤ ਨੇ, ਸੀਨੀਅਰ ਕਾਂਗਰਸੀ ਲੀਡਰ ਨੇ, ਇਹਨਾਂ ਨੂੰ ਸੁਨਾਮ ਲਾਇਆ ਗਿਆ ਤੇ ਦੋਨਾਂ ਦਾ ਸਨਮਾਨ ਤੇ ਸਤਿਕਾਰ ਕਰਨਾ ਸੀ ਤੇ ਨਾਲ ਹੀ ਮੌੜ ਸਾਹਿਬ ਨੇ ਸਾਨੂੰ ਦੱਸਣਾ ਸੀਗਾ ਕਿ ਕਿਸ ਤਰੀਕੇ ਨਾਲ ਆ ਜਿਹੜਾ ਅਸੀਂ ਇੱਥੇ ਕੰਮਕਾਜ ਜਿਹੜਾ ਕਰਨਾ, ਇਹਨਾਂ ਨੂੰ ਉਸ ਤਰੀਕੇ ਨਾਲ ਜਿਹੜੀਆਂ ਲਿਸਟਾਂ ਵਗੈਰਾ ਮੁਹੱਈਆ ਕਰਵਾਉਣੀਆਂ ਨੇ ਤਾਂ ਕਿ ਹਰੇਕ ਹਫਤੇ ਜਿਹੜੀ ਅਸੀਂ ਹਲਕੇ ਦੀ ਉਹ ਵਧੀਆ ਤਰੀਕੇ ਨਾਲ ਜਿਹੜੀ ਸਾਰੇ ਵਰਕਰ ਸਾਹਿਬਾਨ ਨਾਲ ਜਿਹੜੀ ਮੀਟਿੰਗ ਕਰ ਸਕੀਏ।
2027 ਦੇ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ?
ਹਾਂ, ਇਹ ਸਾਰੀ ਜਿਹੜੀ ਮੁਹਿੰਮ ਆ, ਇਹ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਹੀ ਆ ਤੇ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਜਿਹੜੀ ਮੇਰੇ ਨਾਲ ਖੜੀ ਆ ਤੇ ਬਹੁਤ ਵਧੀਆ ਤਰੀਕੇ ਨਾਲ। ਦੇਖੋ, ਇਹ ਇੱਕ ਝੂਠ ਬੋਲ ਕੇ ਜਿਹੜੀ ਸਰਕਾਰ ਲੈ ਕੇ ਆਏ ਸੀਗੇ, ਉਹ ਜੱਗ ਜ਼ਾਹਰ ਹੋ ਗਿਆ ਹੁਣ ਸਾਰੀਆਂ ਚੀਜ਼ਾਂ। ਇਹ ਤਾਂ ਧੂਰੀ ਆ ਜਿੱਥੇ ਸਰਕਾਰ ਨੂੰ ਮੁੱਖ ਜਿਹੜੇ ਮੁੱਖ ਮੰਤਰੀ ਸਾਹਿਬ ਇੱਥੋਂ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦਾ ਇਹ ਹਲਕਾ। ਸੋ ਇੱਥੇ ਦੇ ਲੋਕਾਂ ਨੂੰ ਜੇ ਤੁਸੀਂ ਮਾਰਕੀਟ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇੱਥੇ ਦੀਆਂ ਹੀ ਜਿਵੇਂ ਸਾਡੇ ਸ਼ੂਗਰ ਮਿੱਲ ਜਿਹੜਾ 1954 ਦਾ ਚੱਲ ਰਿਹਾ ਸੀ, ਸਾਡੇ ਧੂਰੀ ਦੀ ਸ਼ਾਨ ਸੀ, ਉਹ ਬੰਦ ਹੋ ਚੁੱਕਿਆ ਤੇ ਸਾਡੇ ਧੂਰੀ ਦੇ ਵਿੱਚ ਜਿਹੜਾ ਸੂਆ ਧੱਕੇ ਨਾਲ ਹੀ ਉਹਨੂੰ 4-4 ਫੁੱਟ ਕਵਰ ਕਰਕੇ ਇੰਨਾ ਉੱਚਾ ਕਰ ਦਿੱਤਾ ਗਿਆ, ਉਹ ਨਾ ਪਾਰਕਿੰਗ ਦੇ ਲਈ ਸਹੂਲਤ ਦੇ ਰਿਹਾ। ਤੇ ਸਾਡੇ ਇੱਥੇ ਜਿੰਨੇ ਵੀ ਜੇ ਮਾਰਕਫੈੱਡ ਦਾ ਪਾਰਕ ਦੀ ਗੱਲ ਕਰੀਏ, ਉਹ ਵੀ ਉੱਥੇ ਦਾ ਉੱਥੇ ਹੀ ਖੜਾ ਹਜੇ ਤੱਕ। ਜੇ ITI ਜਿਹੜੀ ਅਸੀਂ ਨੇ ਪਾਸ ਕਰਵਾਈ ਸੀ ਮੁਲਵਾਲ ਸਾਹਿਬ ਦੇ ਵਿਖੇ, ਉਹ ਵੀ ਸਾਡੀ ITI ਹਜੇ ਤੱਕ ਨਹੀਂ ਚਾਲੂ ਹੋ ਸਕੀ। ਸੋ ਮੇਰੇ ਕਹਿਣ ਦਾ ਮਤਲਬ ਵੀ ਇੱਕ ਵੀ ਚੀਜ਼ ਇਹਨਾਂ ਵੱਲੋਂ 3.5 ਸਾਲਾਂ ਦੇ ਵਿੱਚ ਧੂਰੀ ਹਲਕੇ ਨੂੰ ਨਹੀਂ ਦਿੱਤੀ ਗਈ।
ਧੂਰੀ ਦੇ ਓਵਰਬ੍ਰਿਜ ਨੂੰ ਲੈ ਕੇ ਮੁੱਖ ਮੰਤਰੀ ਤੇ ਰਵਨੀਤ ਬਿੱਟੂ ਆਹਮੋ ਸਾਹਮਣੇ ਨੇ, ਉਹ ਬਿਆਨ ਦੇ 1 ਸਾਲ ਤੱਕ ਬਣੂਗਾ, ਕੋਈ 3 ਮਹੀਨਿਆਂ 'ਚ ਬਣੂਗਾ, ਕੀ ਕਹਿਣਾ ਤੁਸੀਂ?
ਇਹ ਸਿਰਫ ਵਾਹ ਵਾਹ ਖੱਟਣੀ ਆ ਜਿਹੜੀ, ਕਿਉਂਕਿ ਉੱਥੋਂ ਦੀ ਓਵਰਬ੍ਰਿਜ ਕੱਢਣਾ ਬਾਜ਼ਾਰ ਦੇ ਵਿੱਚੋਂ ਸਦਰ ਬਾਜ਼ਾਰ ਦੇ ਉੱਪਰ ਦੀ, ਤਾਂ ਮੈਨੂੰ ਲੱਗਦਾ ਵੀ ਇਹ ਸਾਡੇ ਬਾਜ਼ਾਰ, ਸਾਡੀ ਮਾਰਕੀਟ ਨੂੰ ਬਹੁਤ ਨੁਕਸਾਨ ਹੋਊਗਾ ਇਸ ਚੀਜ਼ ਦਾ। ਤਾਂ ਅਸੀਂ ਨੇ ਉਸ ਟਾਈਮ ਤੇ ਪ੍ਰਪੋਜ਼ਲ ਬਣਾਈ ਸੀ ਤੇ ਇਹ ਬਜਟ ਦੇ ਵਿੱਚ ਵੀ ਅਪਰੂਵਲ ਆ ਗਿਆ ਸੀ, ਪਾਸ ਹੋ ਗਿਆ ਸੀ, ਪਰ ਚੋਣ ਜਾਬਤੇ ਦੇ ਹੋਣ ਕਰਕੇ ਉਦੋਂ ਟੈਂਡਰ ਨਹੀਂ ਇਹਦਾ ਲੱਗ ਸਕਿਆ ਸੀ। ਤੇ ਜਿਹੜੀ ਅੰਬਾਲਾ ਰੇਂਜ ਦੇ ਜਿਹੜੇ ਆਫੀਸਰ ਸਹਿਬਾਨ ਨੇ, ਉਹਨਾਂ ਨੇ ਵੀ ਇੱਥੋਂ ਜਿਹੜਾ ਸਾਰਾ ਪ੍ਰਪੋਜ਼ਲ ਬਣਾ ਕੇ ਭੇਜਤਾ ਸੀ ਵੀ ਇੱਥੇ ਜਿਹੜਾ ਅੰਡਰਪਾਸ ਹੀ ਕਾਮਯਾਬ ਰਹੂਗਾ। ਤਾਂ ਉਹ ਸਿਰਫ ਇਸ ਕਰਕੇ ਨਹੀਂ ਬਣਵਾ ਰਹੇ ਵੀ ਜੇ ਉਹ ਅੰਡਰਪਾਸ ਬਣਵਾਤਾ ਤਾਂ ਉਹਦੇ ਤੇ ਗੋਲਡੀ ਦਾ ਨਾਮ ਆਜੂ। ਤੇ ਇਹਨਾਂ ਨੇ 54 ਕਰੋੜ ਰੁਪਈਆ ਲਾ ਕੇ ਇਹ ਕਹਿ ਰਹੇ ਨੇ ਕਿ ਅਸੀਂ ਓਵਰਬ੍ਰਿਜ ਬਣਾ ਰਹੇ ਹਾਂ। ਓਵਰਬ੍ਰਿਜ ਨਾਲ ਉੱਥੇ ਰਿਹਾਇਸ਼ੀ ਏਰੀਆ, ਮਾਰਕੀਟ ਏਰੀਆ, ਸਾਰਿਆਂ ਨੂੰ ਨੁਕਸਾਨ ਹੋਊਗਾ। ਤੇ ਇਹਦੇ ਨਾਲ ਮੈਂ ਤਾਂ ਇਹਨਾਂ ਨੂੰ ਕਹਿਣਾ ਚਾਹੁੰਦਾ, ਇੱਕ ਵਾਰ ਰੀਥਿੰਕ ਕਰ ਲਓ ਕਿ ਜੇ ਤੁਸੀਂ ਅੰਡਰਪਾਸ ਬਣਾ ਦੋਗੇ ਤਾਂ ਇੱਕ ਤਾਂ ਤੁਹਾਡੇ ਪੈਸੇ ਘੱਟ ਲੱਗਣਗੇ ਤੇ ਨਾਲ ਹੀ ਤੁਸੀਂ ਦੋਲੇ ਵਾਲੇ ਫਾਟਕਾਂ ਤੇ ਵੀ ਅੰਡਰਪਾਸ ਬਣਾ ਸਕਦੇ ਹੋ। ਤੁਸੀਂ ਸਾਡੇ ਜੇ ਆਪਾਂ ਇਧਰੋਂ, ਹਾਂਜੀ ਹਾਂ, ਮਾਣਾ ਵਾਲੇ ਫਾਟਕਾਂ ਤੇ ਵੀ ਤੁਸੀਂ ਜਿਹੜਾ ਅੰਡਰਪਾਸ ਬਣਾ ਸਕਦੇ ਹੋ। 3 ਅੰਡਰਪਾਸ ਬਣ ਸਕਦੇ ਨੇ ਇਹੀ ਪੈਸਿਆਂ ਦੇ ਵਿੱਚ, ਤਾਂ ਕਿ ਲੋਕਾਂ ਨੂੰ ਇਹਦਾ ਬਹੁਤ ਬੈਨੀਫਿਟ ਹੋ ਜਾਊਗਾ। ਸੋ ਮੇਰੀ ਇਹੀ ਬੇਨਤੀ ਹੈ, ਬਾਕੀ ਸਰਕਾਰ ਆ ਕਰਨਾ ਇਹਨਾਂ ਨੇ ਆਪਦੇ ਤਰੀਕੇ ਨਾਲ ਹੁੰਦਾ ਜੀ।
ਗੋਲਡੀ, ਤੁਸੀਂ ਕਿਹਾ ਸਰਪੰਚੀ ਚੋਣਾਂ ਨੂੰ ਲੈ ਕੇ ਸਵਾਲ ਚੁੱਕੇ ਨੇ ਵੀ ਸਾਡੇ ਵਰਕਰ, ਸਾਡੇ ਕੈਂਡੀਡੇਟਾਂ ਨੂੰ ਦੋ ਦੋ ਉਹਦੇ ਹਰਾਇਆ ਵੋਟਾਂ ਤੇ, ਤੇ ਸਰਕਾਰ ਬਣਦੀ ਹੈ ਤੇ ਉਹਨਾਂ ਤੇ ਕਾਰਵਾਈ ਕਰਾਂਗੇ।
ਹਾਂਜੀ ਹਾਂ, ਬਿਲਕੁਲ ਹੋਊਗੀ ਜੀ। ਸਾਡੇ ਕਈ ਪਿੰਡ ਜਿਹੜੇ ਇਹਨਾਂ ਨੇ ਧੱਕੇ ਨਾਲ ਜਿਹੜੇ ਹਰਾਏ ਗਏ ਨੇ ਤੇ ਉਹਨਾਂ ਦੇ ਕੇਸ ਵੀ ਆਲਰੇਡੀ ਚੱਲ ਰਹੇ ਨੇ, ਤੇ ਕਈ ਸਰਪੰਚ ਸਾਹਿਬਾਨ ਮਨਰੇਗਾ ਦਾ ਇੰਨਾ ਮਿਸਯੂਜ਼ ਕਰ ਰਹੇ ਨੇ, ਆਪਦੇ ਸਾਰੇ ਟੱਬਰ ਦੇ ਮੈਂਬਰ ਨੇ ਜਿਹੜੇ ਉਹ ਭਰਤੀ ਕਰ ਰੱਖੇ ਨੇ। ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਕਿ ਇੱਥੇ ਬੁਲਾ ਕੇ ਸਾਰੇ ਬੰਦਿਆਂ ਦਾ ਉਰੇ ਚੈੱਕ ਕਰਿਆ ਜਾਵੇ ਵੀ ਧੂਰੀ ਦੇ ਕੀ ਹਾਲਾਤ ਨੇ। ਮਨਰੇਗਾ ਦੀ ਪੇਮੈਂਟ 6-6 ਮਹੀਨੇ ਦੀ ਲੇਟ ਹੋ ਗਈ, ਸਾਡੇ ਵਪਾਰੀ ਵਰਗ ਦਾ ਕੋਈ ਇੱਥੇ ਆ ਕੇ ਸਾਰ ਨਹੀਂ ਲੈ ਰਿਹਾ। ਆਹ ਝੱਖੜ ਦੇ ਵਿੱਚ ਇੰਨਾ ਨੁਕਸਾਨ ਹੋਇਆ ਸੀ ਧੂਰੀ ਦਾ, ਇੱਕ ਵੀ ਬੰਦੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ ਸਾਡੇ ਵਪਾਰੀ ਵਰਗ ਪਿੱਛੇ। ਸੋ ਮੇਰੇ ਕਹਿਣ ਦਾ ਮਤਲਬ ਵੀ ਉਹਨਾਂ ਦਾ ਮਕਸਦ ਸਿਰਫ ਜਿੱਤਣਾ ਸੀਗਾ ਤੇ ਧੂਰੀ ਦੀ ਇਹ ਬਦਕਿਸਮਤੀ ਆ ਵੀ 2002 ਤੋਂ ਲੈ ਕੇ ਸਿਰਫ 2017 ਨੂੰ ਛੱਡ ਕੇ ਉਸ ਤੋਂ ਬਿਨਾਂ ਜਿੰਨੇ ਵੀ MLA ਬਣੇ ਨੇ ਉਹ ਸਾਰੇ ਬਾਹਰਲੇ ਬਣੇ ਨੇ। ਸੋ ਉਹਦਾ ਖਮਿਆਜ਼ਾ ਜਿਹੜਾ ਸਾਡੀ ਜਨਤਾ ਨੂੰ ਭੁਗਤਣਾ ਪੈਂਦਾ ਬਾਅਦ ਦੇ ਵਿੱਚ।
ਅਗਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਧੂਰੀ ਤੋਂ ਚੋਣ ਲੜਦੇ ਨੇ, ਕਿ ਉਹਨਾਂ ਦੇ ਬਰਾਬਰ ਚੋਣ ਲੜੀ ਜਾਵੇ?
ਹਾਂ ਹਾਂ ਬਿਲਕੁਲ, ਮੈਂ ਤਾਂ ਓਪਨਲੀ ਮੈਂ ਤਾਂ ਇਹ ਸਾਰਿਆਂ ਦੇ ਉੱਪਰ ਨਹੀਂ ਕਹਿਣਾ ਮੈਂ ਤਾਂ ਹਮੇਸ਼ਾ ਇਹ, ਕਿਉਂਕਿ ਦੇਖੋ ਮੈਂ ਤਾਂ ਜੰਮਿਆ ਉਰੇ ਆ, ਮਰਨਾ ਉਰੇ ਆ, ਮੇਰੀ ਤਾਂ ਇਹ ਮਿੱਟੀ ਆ, ਮੈਂ ਇੱਥੋਂ ਕਿੱਥੇ ਜਾਣਾ। ਇਹ ਤਾਂ ਉਹ ਦੇਖਣ ਵੀ ਉਹਨਾਂ ਨੇ ਉਰੋਂ ਚੋਣ ਲੜਨੀ ਹੈ ਜਾਂ ਨਹੀਂ ਲੜਨੀ।
ਅੱਜ ਅਸੀਂ ਮਿਸ਼ਨ 2027 ਦੇ ਤਹਿਤ ਸਾਡੇ ਹਲਕਾ ਧੂਰੀ ਦੇ ਕੁਆਰਡੀਨੇਟਰ ਜਿਸ ਸਾਨੂੰ ਲਗਾਇਆ ਗਿਆ, ਅਸੀਂ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੀ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਦਲਵੀਰ ਗੋਲਡੀ ਨੇ ਥੋੜ੍ਹਾ ਜਿਹਾ ਸਮੇਂ ਦੇ ਵਿੱਚ ਐਡਾ ਵੱਡਾ ਇਕੱਠ ਕਰਿਆ, ਕਿਉਂਕਿ ਅੱਜ ਵਰਕਰਾਂ ਦਾ ਕਾਂਗਰਸ ਪ੍ਰਤੀ ਦਿਨੋਂ ਦਿਨ ਮੋਹ ਵੱਧ ਰਿਹਾ। ਜਿਹੜੀ ਸਾਡੀ ਅੱਜ ਮੁੱਖ ਮੀਟਿੰਗ ਸੀ ਵੀ ਅਸੀਂ ਬੂਥ ਲੈਵਲ 'ਤੇ ਕਮੇਟੀਆਂ ਬਣਾਉਣੀਆਂ, ਮੰਡਲ ਮੰਡਲ ਬਣਾਉਣੇ ਨੇ, ਬਲਾਕ ਦੇ ਵਿੱਚ 31 31 ਮੈਂਬਰੀ ਕਮੇਟੀ ਬਣਾ ਕੇ ਉਹ ਅਸੀਂ ਹਾਈ ਕਮਾਂਡ ਨੂੰ ਭੇਜਣੀ ਆ। ਇਹ ਇੱਥੇ ਵਰਕਰਾਂ ਦੀ ਡਿਊਟੀ ਲਗਾਈ ਗਈ ਹੈ। ਕੋਈ ਪਾਰਟੀ ਦਾ ਨੁਕਸਾਨ ਨਹੀਂ ਹੁੰਦਾ ਜੀ। ਪਾਰਟੀ ਹੈ ਜਿਹੜੀ ਸਾਡੀ ਉਹ ਬਹੁਤ ਵੱਡੀ ਆ, ਵੀ ਜਿਹੜਾ ਟਿਕਟ ਮੰਗਣਾ ਹਰੇਕ ਦਾ ਮੌਲਿਕ ਅਧਿਕਾਰ ਆ। ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ ਵੀ ਜਿਹਨੂੰ ਵਰਕਰ ਚਾਹਣਗੇ ਹਾਈ ਕਮਾਂਡ ਨੇ ਉਹਨੂੰ ਟਿਕਟ ਦੇਣੀ ਆ, ਕਿਉਂਕਿ ਸਾਡਾ ਤਾਂ ਇੱਕੋ ਮਕਸਦ ਆ, ਬੂਥ ਮੰਡਲ ਤੇ ਮੰਡਲ ਪ੍ਰਧਾਨ, ਬੂਥ ਲੈਵਲ, ਬਲਾਕ ਕਮੇਟੀਆਂ, ਪਹਿਲਾਂ ਇਹਨਾਂ ਨੂੰ ਕਾਇਮ ਕਰਨ।